ਸਾਡੇ ਸਰੀਰ ਦੇ ਵਿੱਚ ਅਸਲ ਦੇ ਵਿੱਚ ਪ੍ਰੋਬਲਮ ਇੱਕ ਹੁੰਦੀ ਆ, ਉਹਨੂੰ ਅਸੀਂ ਪਹਿਚਾਣਦੇ ਨਹੀਂ, ਪਰ ਉਹ ਇੱਕ ਪ੍ਰੋਬਲਮ ਕਰਕੇ ਸਾਡੇ ਸਰੀਰ ਦੇ ਵਿੱਚ ਹੋਰ 100 ਸਮੱਸਿਆਵਾਂ ਹੋ ਜਾਂਦੀਆਂ ਨੇ। ਅਸੀਂ ਉਹਨਾਂ 100 ਸਮੱਸਿਆਵਾਂ ਦਾ ਹੱਲ ਕੱਢਦੇ ਰਹਿੰਦੇ ਆ, ਪਰ ਉਹਨਾਂ ਦਾ ਹੱਲ ਹੁੰਦਾ ਨਹੀਂ। ਸਾਰੀ ਜ਼ਿੰਦਗੀ ਅਸੀਂ ਦਵਾਈਆਂ ਖਾਈ ਜਾਂਦੇ ਆ, ਪਰ ਅਸਲ ਦੇ ਵਿੱਚ ਸਮੱਸਿਆ ਕੀ ਹੁੰਦੀ ਆ, ਮੈਂ ਤੁਹਾਨੂੰ ਉਹ ਦੱਸਦਾ। ਜਿਹੜਾ ਲੀਵਰ ਹੁੰਦਾ ਸਾਡਾ, ਉਹ ਫੈਟੀ ਹੋ ਜਾਂਦਾ। ਜਦੋਂ ਸਾਡਾ ਲੀਵਰ ਫੈਟੀ ਹੋ ਜਾਂਦਾ ਤਾਂ ਜਿੰਨੇ ਵੀ ਸਾਰੇ ਸਰੀਰ ਦੇ ਕਾਰਜ ਹੋਣੇ ਹੁੰਦੇ ਆ, ਉਹ ਸਹੀ ਤਰੀਕੇ ਨਾਲ ਹੁੰਦੇ ਨਹੀਂ, ਕਿਉਂਕਿ ਲੀਵਰ ਨੇ ਹੀ ਸਾਰੇ ਪੋਸ਼ਕ ਤੱਤਾਂ ਨੂੰ ਜਮ੍ਹਾਂ ਕਰਨਾ ਹੁੰਦਾ ਤੇ ਸਰੀਰ ਦੇ ਸਾਰੇ ਅੰਗਾਂ ਤੱਕ ਪਹੁੰਚਾਉਣਾ ਹੁੰਦਾ। ਉਹਦੇ ਵਿੱਚ ਥੋੜਾ ਲੰਬਾ ਸਮਾਂ ਲੱਗਦਾ। ਹੌਲੀ ਹੌਲੀ ਸਾਡੇ ਬਾਕੀ ਸਰੀਰ ਦੇ ਅੰਗ ਜਿਹੜੇ ਹੁੰਦੇ ਆ, ਉਹ ਖਰਾਬ ਹੋਣ ਲੱਗ ਜਾਂਦੇ ਆ। ਇਸ ਕਰਕੇ ਸਾਡੀਆਂ ਜਿਹੜੀਆਂ ਦਵਾਈਆਂ ਲੰਬਾ ਸਮਾਂ ਚੱਲਦੀਆਂ ਰਹਿੰਦੀਆਂ ਨੇ। ਪਰ ਸਾਨੂੰ ਸਭ ਤੋਂ ਪਹਿਲਾਂ ਇਹ ਸਮਝਣਾ ਪਊ ਵੀ ਉਹ ਦਵਾਈਆਂ ਸਾਡੀਆਂ ਜੇ ਬਾਰ-ਬਾਰ ਚੱਲਦੀਆਂ ਨੇ, ਤੁਹਾਨੂੰ ਬਾਰ-ਬਾਰ ਪ੍ਰੋਬਲਮਾਂ ਆ ਰਹੀਆਂ ਨੇ, ਤਾਂ ਤੁਹਾਨੂੰ ਆਪਣਾ ਲੀਵਰ ਆ ਜਿਹੜਾ ਉਹ ਜ਼ਰੂਰ ਚੈੱਕ ਕਰਵਾਉਣਾ ਚਾਹੀਦਾ, ਕਿਤੇ ਉਹਦੇ ਉੱਪਰ ਫੈਟ ਤਾਂ ਨਹੀਂ ਚੜ੍ਹ ਗਈ। ਜੇ ਉਹਦੇ ਉੱਪਰ ਫੈਟ ਚੜ੍ਹ ਗਈ ਤਾਂ ਫੈਕਟਰੀ ਸਾਡੀ ਆ ਜਿਹੜੀ ਮੇਨ, ਉਹ ਲੀਵਰ ਹੀ ਆ ਸਾਰੇ ਸਰੀਰ ਦੀ। ਇੱਥੋਂ ਹੀ ਸਾਰੇ ਪੋਸ਼ਕ ਤੱਤ ਸਰੀਰ ਦੇ ਵਿੱਚ ਜਾਣੇ ਆ, ਇਸੇ ਕਰਕੇ ਤੁਹਾਡੇ ਰੋਗ ਨਹੀਂ ਠੀਕ ਹੁੰਦੇ। ਸੋ ਇਸ ਕਰਕੇ ਤੁਸੀਂ ਆਪਣਾ ਲੀਵਰ ਇੱਕ ਵਾਰ ਜ਼ਰੂਰ ਟੈਸਟ ਕਰਵਾਓ, ਕਿਤੇ ਤੁਹਾਡਾ ਲੀਵਰ ਫੈਟੀ ਤਾਂ ਨਹੀਂ ਹੋ ਰਿਹਾ, ਜੇ ਤੁਸੀਂ ਵਾਰ-ਵਾਰ ਬਿਮਾਰ ਹੋ ਰਹੇ ਹੋ।